ਦੂਜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਾ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹੋਰ ਚਰਨਜੀਤ ਭਾਜੀ, ਰਾਜੀ ਖੁਸ਼ੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਮੈਂ ਨਾ ਬਿਲਕੁਲ।
ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ।
ਤੇ ਭਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਤੁਹਾਡੇ ਸਾਹਮਣੇ ਜੋੜਾ ਹੁਣੇ ਗਿਆ, ਪਿਛਲੀ ਵੀਡੀਓ ਤੇ ਗਿਆ ਜੀ ਉਹ।
ਅੱਛਾ ਜੀ।
ਹਜੇ ਤਾਂ ਆਪਾਂ ਵੀਡੀਓ ਤੁਹਾਡੇ ਸਾਹਮਣੇ ਗਈ ਗੱਡੀ ਲੱਦ ਕੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਜੇ ਤੱਕ ਵੀਰ ਜੀ ਫੋਨ ਆਈ ਜਾਣ ਡੇ ਜੇ, ਜਿਹੜੇ ਉਹ ਤੋਂ ਪਹਿਲੀ ਵੀਡੀਓ ਉਹ ਤੋਂ ਵੀ ਫੋਨ ਹਜੇ ਤੱਕ ਆਈ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਬਹੁਤ ਮੰਨ ਲਓ ਮਹਾਰਾਜ ਦੀ ਕਿਰਪਾ ਜੇ ਐਵੇਂ ਆਖ ਦਈਏ, ਗੁਰੂ ਰਾਮਦਾਸ ਦੀ ਕਿਰਪਾ ਨਾਲ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਨਾਲੇ ਚਲੋ।
ਉਹ ਦਿਨ ਆਪਾਂ ਜਦੋਂ ਵੀਡੀਓ ਪਾਈ ਸੀ ਤੇ ਆਪਾਂ ਅੰਦਰ ਬਹਿ ਗਏ, ਮੈਂ ਤੁਹਾਨੂੰ ਕਿਹਾ ਘੜੀ ਰੈਸਟ ਕਰ ਲਈਏ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਤੁਹਾਡੇ ਸਾਹਮਣੇ ਜੋੜਾ ਵੇਖ ਗਿਆ ਸੀ।
ਗਰਮੀ ਬੜੀ ਨਹੀਂ, ਸਹੀ ਆ ਸਾਡੇ ਸਾਹਮਣੇ।
ਵੀਡੀਓ ਪਾਉਂਦੇ ਆ ਵੀਰ ਜੀ, ਪਹਿਲੇ ਫੋਨ ਤੇ ਵੇਖੀ ਹੈ ਨਾ ਝੋਟੀ ਆਪਣੀ ਵੱਡੀ।
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ, ਸਹੀ ਹੈ।
ਹਾਂਜੀ,
ਤੇ ਆ ਵੀ ਦੁੱਧ ਦੇ ਡਰਮ ਹੀ ਲਿਆਂਦੇ ਨਾ।
ਆਏ ਤਾਂ ਵੇਖੋ ਭਾਈ, ਝੋਟੀ ਉਧਰ ਦੀ ਆ ਸਰਸੇ ਹਿਸਾਬ ਦੀ, ਤੇ ਇਹਦੇ ਮਗਰ ਪੀਸ ਬੜਾ ਚੰਗਾ ਭਾਜੀ, ਵੇਖੋ ਪਿਓਰ ਨੀਲੀ ਦਾ।
ਅੱਛਾ ਜੀ। ਨੀਲੀ ਦਾ ਬੱਚਾ ਆ ਗਿਆ।
ਮੈਂ ਕਹਿੰਦਾ ਵੇਖੋ ਕੱਟੀ ਆ ਵੀ ਵਾਕਿਆ ਜਿਹਨੂੰ ਕੱਟੀ ਕਹਿੰਦੇ, ਵੇਖੋ ਇਹ ਤੀਜੇ ਦਿਨ ਦੀ ਸੂਈ ਜੇ, ਤੀਸਰੇ ਦਿਨ ਦੀ ਸੂਈ ਆ ਤੇ 12-13 ਕਿਲੋ ਬੋਲਾ ਹੀ ਆ ਝੋਟੀ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਪਿਓਰ ਜਿਹਨੂੰ ਕਹਿੰਦੇ ਆ ਨਾ। ਅੱਛਾ ਜੀ। ਠੀਕ ਹੈ, ਠੀਕ।
ਹਾਂ, ਮੈਂ ਬਾਕੀ ਖੋਲ ਕੇ ਵਿਖਾਉਣਾ ਭਾਜੀ ਤੁਹਾਨੂੰ।
ਲੈ।
ਤੇ ਨਹੀਂ ਬਾਈ, ਆਪਾਂ ਆਪਣਾ ਨਾਮ ਦਾ ਐਡਰੈਸ ਦੱਸ ਦਈਏ ਮਾੜਾ ਜਿਹਾ।
ਹਾਂਜੀ, ਅੱਛਾ ਅੱਛਾ, ਠੀਕ ਹੈ ਭਾਜੀ। ਆਪਣਾ ਨਾਮ ਬਗੀਚਾ ਸਿੰਘ ਜੀ ਤੇ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ 9041796783 ਭਾਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਫਿਰ ਆਪਾਂ ਖੋਲ ਕੇ ਵਿਖਾਈਏ ਤੇ ਫਿਰ।
ਹਾਂ, ਮੈਂ ਖੋਲ ਕੇ ਝੋਟੀ ਤੈਨੂੰ ਵਿਖਾਉਣਾ।
ਲਓ ਭਾਜੀ, ਜੈਡ ਬਲੈਕ ਆ ਗਈ ਆ ਤੇ ਸੀਮਨ ਫਿਰ ਉਸ ਹਿਸਾਬ ਨਾਲ ਭਰਾਇਆ ਹੋਣਾ ਨਾ ਕਿਸੇ ਵੀਰ ਭਰਾ ਨੇ, ਨੀਲੀ ਦਾ ਭਰਾਇਆ ਹੋਣਾ।
ਹਾਂ, ਨੀਲੀ ਰਾਵੀ ਦਾ ਭਾਜੀ। ਹਾਂਜੀ, ਝੋਟੀ ਮੋਹਰਾ ਨਸਲ ਦੀ ਆ ਤੇ ਸੀਮਨੇ ਨੂੰ ਹਾਂ ਹਜੇ ਬੋਲਾ ਹੀ ਬਣਦਾ ਜਿਹੜਾ।
ਨੀਲੀ ਦਾ ਭਰਾ ਤਾਂ ਡਾਕਟਰਾਂ ਕਿਸੇ ਡਾਕਟਰ ਵੀ ਕਰ ਜਾਂਦੇ ਥੋੜਾ ਪਤਾ ਨਾ।
ਹਾਂਜੀ ਭਾਈ, ਕਰ ਜਾਂਦੇ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਕੱਦ ਕਾਠ ਚੰਗਾ ਵਾ ਤੇ ਪਿੱਠ ਪੂਰਾ ਵੀ ਬਹੁਤ ਜ਼ਿਆਦਾ ਚੌੜਾ ਲੱਗਾ, ਮੰਜਾ ਡੈਂਦਾ ਜੇ।
ਬਾਕੀ ਜਿੰਨੀ ਭਾਜੀ ਨੂੰ ਚਵਾਈ ਲੱਗੀ ਆ ਨਾ, ਅਜੇ ਤੱਕ ਨਹੀਂ ਇਹੋ ਜਿਹੇ ਕਿਸੇ ਮੈਂ ਪਸ਼ੂ ਨੂੰ ਚਵਾਈ ਵੇਖੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਨੋਕ ਵਾਲਾ ਥਾਣੇ ਆ।
ਉਂਗਲ ਉਂਗਲ ਜਿਹੜੀ ਮੋਟੀ ਧਾਰ ਤੇ ਬੌਲਾ ਵੀ ਜਿਹੜਾ ਇਹਦਾ 12 ਕਿਲੋ ਤੋਂ ਪਲੱਸ ਹੀ ਆ ਹੁਣੇ ਹੀ।
ਅੱਛਾ ਜੀ।
ਹਾਂ, ਹੁਣ ਲੈ ਜਾਓ ਉਹਨੂੰ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਬੌਲਾ
ਐਨ ਭਾਜੀ
ਹਾਂ।
ਹੀ ਬੌਲਾ ਜਿਹੜਾ 12 ਲੀਟਰ ਤੋਂ ਪਲੱਸ ਆ। ਤੇ ਬਈ ਕਿੰਨਾ ਭਰੂਗੀ ਇਹ?
ਵੀਰ ਜੀ, ਜਿਹੜੇ ਹਿਸਾਬ ਨਾਲ ਮੈਨੂੰ ਵੀਰ ਜੀ ਹੁਣਾਂ ਦੱਸਿਆ ਏ ਵੀ ਕਹਿੰਦੇ ਵੀ 15 ਕਿਲੋ ਪਹਿਲੇ ਸੂਏ ਝੋਟੀ ਨੇ ਚਵਾਇਆ ਏ, ਤੇ ਮੈਨੂੰ ਬਹੁਤਾ ਨਹੀਂ, ਮੈਂ ਕਹਿੰਦਾ ਚਲੋ ਗਰਮੀ ਗੁਰਮੀ 16 ਕਿਲੋ ਦੁੱਧ ਕਰ ਜੂ ਝੋਟੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਤੇ ਨਸਲ ਨੇ ਭਾਈ ਦੇਣਾ।
ਲਓ ਭਾਜੀ, ਕਰੋ ਚੈੱਕ ਕੱਦ ਕਾਠ। ਬਿਲਕੁਲ ਬਿਲਕੁਲ ਜੀ, ਇਹੋ ਚੀਜ਼ਾਂ ਦੁੱਧ ਕੱਢਦੀਆਂ, ਨਾਲੇ ਉਧਰ ਦਾ ਪਸ਼ੂ ਦੁੱਧ ਵਾਲਾ ਹੀ ਹੁੰਦਾ ਨਾ।
ਹਾਂਜੀ, ਬਾਕੀ ਦੁੱਧ ਵਾਲਾ ਭਾਜੀ, ਅੱਗੇ ਆਪਾਂ ਕਿੰਨੇ ਪਸ਼ੂ ਵੇਚੇ ਆ, ਦੁੱਧ ਵਾਲੀਆਂ ਨਿਕਲੀਆਂ ਝੋਟੀਆਂ ਸਾਰੀਆਂ।
ਹਾਂਜੀ ਹਾਂਜੀ। ਠੀਕ ਹੈ। ਲਓ ਭਾਜੀ, ਲਾਗੇ ਤੋਂ ਚੱਡਾ ਚੁੱਡਾ ਦਿਖਾਉਂਦੇ ਆ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਫੜ ਪੂਛ ਮਾੜੀ ਜੀ।
ਤੇ ਡਰਦੀ ਤੇ ਨਹੀਂ ਜੇ?
ਨਹੀਂ ਨਹੀਂ ਨਹੀਂ, ਠੰਡੀ ਠੰਡੀ।
ਨਹੀਂ ਨਹੀਂ, ਇਹ ਡਰਦੀ ਜੱਗੇ ਭਾਜੀ,
ਲਓ ਬਾਈ ਜੀ, ਕਰੋ ਚੈੱਕ, ਆ ਵੇਖੋ, ਐਨ ਸੂਲ ਤੱਕ ਹੀ ਲੱਗਾ ਪਿਆ ਵਾ ਤੇ ਹੈ ਵੀ ਬਿੰਦੀਆਂ ਵਾਲਾ ਆ ਗਿਆ ਜੇ।
ਬੰਦੀ ਬੜੀ ਭਾਜੀ। ਅਜੇ ਟਾਈਮ ਵੇਖ ਲਓ ਕਿੰਨਾ ਆਇਆ ਏ, ਫੁੱਟ ਫੁੱਟ ਪਛਾਣ ਹੁੰਦੀ ਝੋਟੀ ਦੀ।
ਦਿਖਾ ਦਿਓ ਮਾੜਾ ਜਿਹਾ।
ਗਾੜ ਵੀ ਚੰਗੀ ਹੋਣੀ।
ਠੀਕ ਹੈ, ਠੀਕ ਹੈ,
ਹਾਂਜੀ, ਗਾੜ ਤੇ ਮੇਰੇ ਹਿਸਾਬ ਨਾਲ ਦੀ 2 ਕਿਲੋ ਹੀ ਹੋਣੀ ਹੈ।
ਠੀਕ ਹੈ, ਠੀਕ ਹੈ। ਲਓ ਬਈ, ਥਣ ਵੀ ਐਨ ਕੱਲਾ ਕੱਲਾ ਲੱਗਾ ਵਾ, ਕਰੋ ਚੈੱਕ ਲਾਗੇ ਤੋਂ, ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ, ਤੇ ਬਾਕੀ ਸ਼ਾਮਾਂ ਤੱਕ ਐਨ ਫਸ ਜੂਗੀ।
ਹਾਂਜੀ,
ਤੇ ਬਾਈ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖ ਲਓ, ਮੈਂ ਤਾਂ ਕਹਿੰਦਾ ਮੁੱਲ 1.60 ਕਰ ਲਈਏ।
ਅੱਛਾ ਜੀ, ਪਰ ਜਾਇਜ਼ ਕਰੀਏ ਆਪਾਂ।
ਹਾਂਜੀ, ਡੇਢ ਦੀ ਦੇ ਦਈਏ ਜੱਗੇ ਭਾਜੀ?
ਕਰ ਦੋ ਮਾਨਤਾਨ।
ਮਾਨਤਾਨ ਕਰਦੀ ਹਾਂ ਨਾ ਹੀ ਕਰ ਦਈਏ ਭਾਜੀ।
ਹਾਂਜੀ ਹਾਂਜੀ।
ਇਹ ਵੀ ਹਾਂ ਨਾ 1.40 ਦੀ ਦੇ ਦਾਂਗੇ ਆਪਾਂ ਝੋਟੀ।
ਅੱਛਾ ਜੀ, ਠੀਕ ਹੈ।
ਹਾਂਜੀ, ਠੀਕ ਹੈ ਤੁਹਾਡੇ ਹਿਸਾਬ ਨਾਲ?
ਠੀਕ ਹੈ।
ਹਾਂਜੀ, ਕਰ ਦੋ ਤੁਸੀਂ ਫਿਰ ਆਪ ਹੀ।
ਵੇਖ ਲਓ, ਹੈਗੀ ਕੋਈ ਗੁੰਜਾਇਸ਼ ਤੇ ਪੰਜ ਛੱਡ ਦਈਏ ਫਿਰ,
ਜੱਗੇ ਭਾਜੀ ਨੇ ਬੜੀ ਛਾਲ ਮਾਰੀ ਤਗੜੀ।
ਨਹੀਂ ਜਾ।
ਜਾਂ ਦੀਆਂ ਖੁੱਲੀਆਂ ਛੋਟਾਂ ਹੀ।
ਕੋਈ ਨਹੀਂ ਭਾਜੀ, ਪਰ ਜਿਹੜਾ ਵੀ ਲੈ ਜੂ 1.35 ਦੀ ਝੋਟੀ ਯਾਦ ਕਰੂ ਵਾਕਿਆ ਹੀ।
ਠੀਕ ਆ।
ਤੁਸੀਂ ਸਿਆਣੇ ਜੇ, ਸਾਡੇ ਤੋਂ ਰੋਜ਼ ਵੀਡੀਓ ਬਣਾਉਂਦੇ ਜੇ।
ਹਾਂਜੀ ਹਾਂਜੀ।
ਨਹੀਂ ਨਹੀਂ, ਚਲੋ ਬਾਕੀ ਵੀਰ ਭਰਾ ਜ਼ਿਆਦੇ ਆਪਣੇ ਨਾਲੋਂ ਸਿਆਣੇ।
ਹਾਂ, ਨਹੀਂ ਮੈਂ ਵੈਸੇ ਹੀ ਗੱਲ ਕਰਦਾ
ਹਾਂਜੀ ਹਾਂਜੀ।
ਹੂੰ।
ਪਰ ਝੋਟੀ।
ਤੇ ਲਓ ਬਾਈ, 16 ਲੀਟਰ ਵਾਲੀ ਝੋਟੀ ਆ ਤੇ 1,35,000 ਦੀ।
ਹਾਂਜੀ
ਲੈ ਜਾ ਲੈ ਜਾ
ਹਾਂਜੀ
ਤੇ ਬਿਲਕੁਲ ਹੁਣ ਛੋਟ ਛੱਪੇ ਵਾਲਾ ਬਾਈ ਕਹਿੰਦਾ ਕਿ ਮੁੱਲ ਆ।
ਲੈ ਜਾ ਲਾ ਕੇ ਉਧਰ।
ਹਾਂਜੀ, ਆ ਵਿਖਾ ਦਿਓ।
ਤੇ ਕਰੋ ਚੈੱਕ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਚੰਮ ਚੁੰਮ ਤੇ ਵੀ ਨਾੜਾਂ ਆ ਗਈਆਂ ਜੇ।
ਬਹੁਤ ਹੀ ਚੰਗੀ ਝੋਟੀ ਭਾਜੀ।
ਹੂੰ।
ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਜੱਗੇ ਭਾਜੀ ਜਿਹੜੀ ਚਵਾਈ ਇਹਨਾਂ ਝੋਟੀ ਨੂੰ ਕੁੜੀ ਅਲੱਗ ਹੀ ਰੱਬ ਨੇ ਲਾ ਛੱਡੀ ਆ।
ਅੱਛਾ ਜੀ। ਨਹੀਂ, ਥਾਣ ਥੁਣ ਬਹੁਤ ਚਵਾਈ ਵਾਲਾ
ਹਾਂ ਹਾਂ।
ਹਾਂਜੀ, ਬਹੁਤ ਹੀ ਜ਼ਿਆਦਾ।
ਲੱਗਾ, ਕਰੋ ਐ ਨੋਕ ਵਾਲਾ ਥਾਣ ਆ ਤੇ ਨੋਕ ਵਾਲੇ ਥਾਣ ਦੀ ਬੜੀ ਜ਼ਿਆਦਾ ਪੋਲੀ ਨਿਕਲਦੀ ਹੈ ਨਾ ਚਵਾਈ।
ਹਾਂਜੀ ਹਾਂਜੀ, ਬਹੁਤ ਹੀ ਨਜ਼ਾਰਾ ਆ ਜਾਂਦਾ ਚੋਣ ਚ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਸਟਾਰਟਿੰਗ ਹੀ ਜਿਹੜਾ ਬੌਲਾ 12 ਲੀਟਰ ਤੇ ਆ ਤੇ ਤਿੰਨਾਂ ਦਿਨਾਂ ਦੀ ਅਜੇ ਸਾਰੀ ਸੂਈ ਆ।
ਆਹ ਵੇਖੋ ਭਾਈ, ਪਿਓਰ ਨੀਲੀ ਰਾਵੀ ਆ ਗਈ ਝੋਟੀ।
ਤੇ ਆਹ ਬਾਈ ਨੀਲੀ ਦਾ ਆ ਗਿਆ ਜੇ ਤੋਹਫਾ।
ਹਾਂਜੀ, ਰਾਜੂ ਪੁੱਤ ਖੋਲ ਹਾਂ ਤੋਰ, ਮੈਂ ਕਿਹਾ ਖੋਲ ਕੇ ਵਿਖਾ ਦਈਏ ਪਹਿਲਾਂ।
ਦੱਸਿਓ ਬਾਈ ਜੀ ਤੇਲਾਂ।
ਵਿਖਾ ਦੋ ਵਿਖਾ ਦੋ, ਕੋਈ ਨਹੀਂ।
ਅੱਛਾ, ਇਹ ਅੱਛੀ ਗੱਲ ਹੈ।
ਠੀਕ ਹੈ, ਲਓ ਬਾਈ ਕਰੋ ਚੈੱਕ।
ਵੇਖੋ ਭਾਈ ਕੱਦ ਵਜਨ ਨੀਲੀ ਰਾਵੀ ਝੋਟੀ ਦਾ।
ਇਹ ਕਿੰਨਵੇਂ ਸੂਏ ਲਈ ਗੱਭਣ ਭਾਈ?
ਇਹ ਦੂਜੇ ਦੀ ਭਾਜੀ ਗੱਭਣ ਜੇ, ਇਹਦੇ 10 ਤੋਂ 12 ਦੇ ਨੇ ਆਪਾਂ ਇਹ ਵੱਧ ਤੋਂ ਵੱਧ।
ਅੱਛਾ, ਲਓ ਜੀ, ਦੂਜੇ ਸੂਏ ਲਈ ਗੱਭਣ ਤੇ ਦਿਨ ਲੈ ਜੂਗੀ 10 12 ਹੋਰ। ਤੇ ਕੱਦ ਕਾਠ ਲਓ, ਕੋਈ ਸ਼ੱਕ ਨਹੀਂ ਜੇ।
ਰਾਜੂ ਖਿਲਾ ਕੇ ਵਿਖਾ ਭਾਜੀ ਨੂੰ, ਵੇਖ ਲਓ ਕਿੱਡੀ ਵੱਡੀ ਝੋਟੀ ਭਾਜੀ।
ਕਰੋ ਜੀ ਚੈੱਕ ਜਰਾ।
ਉਧਰ ਨੂੰ ਲੈ ਜਾ, ਉਧਰ ਨੂੰ ਲੈ ਜਾ, ਲੈ ਜਾ ਗੇਟ ਵੱਲ, ਗੇਟ ਵੱਲ।
ਲਓ ਬਾਈ, ਤਗੜੇ ਕੱਦ ਕਾਠ ਵਾਲੀ ਹੈ, ਤਗੜੇ ਕੱਦ ਕਾਠ ਵਾਲੀ ਤੇ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ
ਗੇਟ ਵਾਲੀ
ਮੋੜ ਲਾ।
ਜਿਹੜੀਆਂ ਆ ਗਈਆਂ ਵਾ।
ਮੋੜ ਲਾ।
ਤੇ ਇਹਦਾ ਬਾਈ ਫਿਰ ਪਹਿਲੇ ਸੂਏ ਦਾ ਕਿੰਨਾ ਕੁ ਰਿਹਾ ਦੁੱਧ?
ਇਹ ਵੀਰ ਜੀ ਪਹਿਲੇ ਸੂਏ ਨੇ 14 15 14 15 ਕਿਲੋ ਝੋਟੀ ਨੇ ਦੁੱਧ ਦਿੱਤਾ ਜੀ।
ਲੈ ਜਾ।
ਅੱਛਾ ਜੀ,
ਤੇ ਝੋਟੀ ਬਣਦੀ ਵੀ ਬੜੀ ਹੁੰਦੀ ਆ, ਵੀਰ ਉਹਨਾਂ ਬੜੀ ਗਰੰਟੀ ਨਾਲ ਝੋਟੀ ਆਪਾਂ ਨੂੰ ਦਿੱਤੀ ਆ।
ਠੀਕ ਹੈ ਜੀ।
ਹੂੰ
ਅੱਛਾ ਜੀ,
ਹਾਂਜੀ, ਤੇ ਹੈ ਵੀ ਇਹ ਪਿਓਰ ਬਾਰਡਰ ਦੀ ਆ, ਰਾਵੀ ਦੇ ਕੰਢੇ ਤੋਂ ਲਈ ਆ।
ਅੱਛਾ ਜੀ,
ਹੂੰ।
ਹਾਂਜੀ, ਤੇ ਬਾਕੀ ਝੋਟੀ ਵੇਖੋ, ਹਿਸਾਬ ਨਾਲ ਕੱਦ ਵਜਨ ਵੇਖੋ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਐਨ ਕੋਠੇ ਜਿੱਡੀ ਆ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਇਹਨੂੰ।
ਹਾਂਜੀ ਹਾਂ ਬੀਬੀ, ਇੱਕ ਨਾ ਮਾੜਾ ਜਿਹਾ ਚਰਨਜੀਤ ਭਾਜੀ ਸਰੂ ਨਿੱਕਾ ਜਿਹਾ ਇੱਕ ਵਿੱਚ ਲੱਗਾ, ਵਿਖਾ ਦਈਏ ਆਪਾਂ।
ਹਾਂਜੀ। ਦਿਖਾ ਦੋ ਦਿਖਾ ਦੋ ਕੋਈ।
ਹਾਂਜੀ, ਮਾੜਾ ਜਿਹਾ ਵਿਖਾ ਦਈਏ, ਛੋਟਾ ਜਿਹਾ ਏ, ਕਿਉਂਕਿ ਫਿਰ ਵੀ ਦੱਸਿਆ ਚੰਗਾ ਹੁੰਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ।
ਹਾਂਜੀ, ਇਹ ਵੇਖੋ ਭਾਜੀ, ਆਹ ਛੋਟਾ ਜਿਹਾ ਸਰੂ ਆ ਵਿੱਚ ਨਿੱਕਾ ਜਿਹਾ।
ਲਓ ਬਾਈ, ਆ ਚੱਲਦਾ ਕਿ ਜਾਂ?
ਨਹੀਂ, ਆਪਾਂ ਨਹੀਂ ਇਹ ਵੇਖਿਆ, ਮੈਂ ਝੂਠ ਬੋਲੀਏ।
ਹੂੰ।
ਅੱਛਾ ਜੀ,
ਚੱਲਦਾ ਵੀ ਇੱਕ ਦੀ ਧਾਰ ਆਉਂਦੀ, ਉਹ ਵੀ ਐਡਾ ਕੁ ਤੇ ਹੈਗਾ ਏ ਨਿੱਕਾ
ਆਹੋ, ਨਿੱਕਾ ਜਿਹਾ।
ਠੀਕ ਹੈ, ਠੀਕ ਹੈ।
ਜਿਹਾ।
ਆਹ ਲੱਗਾ ਤੇ ਵੱਖਰਾ ਹੀ ਹੱਥ 'ਚ ਧੋਣ ਨੂੰ।
ਹਾਂ, ਕਿਉਂਕਿ ਚਲੋ ਹਾਂ ਵੱਖਰਾ ਹੀ ਆ, ਵੇਚਿਆ ਉਹ ਨਹੀਂ ਚੱਕਰ ਕੋਈ, ਕਿਉਂਕਿ ਵਿਖਾਇਆ ਚੰਗਾ।
ਉਹ ਨਹੀਂ ਕੋਈ ਚੱਕਰ। ਹਾਂ ਨਹੀਂ, ਬਿਲਕੁਲ ਬਿਲਕੁਲ, ਆਹ
ਹਾਂਜੀ ਹਾਂਜੀ।
ਹਾਂਜੀ
ਗੱਲ ਸਾਡੇ ਮਨ ਨੂੰ ਬਹੁਤ ਜ਼ਿਆਦਾ ਚੰਗੀ ਲੱਗਦੀ ਹੈ।
ਹਾਂਜੀ ਹਾਂਜੀ, ਆਪਾਂ ਓਲਾ ਰੱਖ ਦਈਏ ਕੋਈ ਵੀਰ ਭਰਾ ਮੁੜ ਕੇ।
ਨਹੀਂ ਨਹੀਂ, ਬਿਲਕੁਲ, ਕਿਉਂ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਹੁੰਦਾ ਵਾ ਤੇ
ਹਾਂ ਬਿਲਕੁਲ ਬਿਲਕੁਲ ਭਾਜੀ।
ਹੂੰ।
ਹਨਾ ਆ ਕੇ ਬਾਅਦ ਚ।
ਬਾਕੀ ਭਾਜੀ ਵਜਨ ਵੇਖੋ ਝੋਟੀ ਦਾ ਕਿੰਨਾ ਜੱਗੇ ਭਾਜੀ।
ਨਹੀਂ, ਕੱਦ ਕਾਠ ਵੱਲੋਂ ਨਹੀਂ ਕੋਈ ਸ਼ੱਕ ਹੈਗਾ।
ਹਾਂਜੀ, ਮਣਕੀ ਅੱਖ ਵਾਲੀ ਆ।
ਹਾਂਜੀ ਹਾਂਜੀ।
ਤੇ ਦੁੱਧ ਚਲੋ ਬਹੁਤਾ ਨਹੀਂ, ਗੁਰੂ ਰਾਮਦਾਸ ਦੀ ਕਿਰਪਾ ਨਾਲ 15 ਕਿਲੋ ਤੇ ਦੇਈ ਜਾਊ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ, ਵੀ ਵੱਡੇ ਕੱਦ ਕਾਠ ਦੀ ਜੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਦੇ 1.20 ਆਪਾਂ, ਤੇ ਇਹ ਦੇ ਦਈਏ ਆਪਾਂ ਹਾਂ ਨਾ 1.10 ਦੀ ਦੇ ਦਈਏ ਝੋਟੀ।
ਅੱਛਾ ਜੀ, ਇੱਕ ਦਸ ਦੀ ਹੈਗੀ ਕਿ ਜਾ ਕਰ ਦੋ ਮਾਨਤਾ।
ਹਾਂਜੀ, ਵੇਖ ਲਓ, ਕੋਈ ਨਹੀਂ ਭਾਜੀ, ਕਰ ਲਓ ਜਿੱਦਾਂ ਚੰਗਾ ਲੱਗਦਾ, ਤੁਸੀਂ ਆਪ ਹੀ ਕਰ ਲਓ, ਕੋਈ
ਨਹੀਂ, ਦੱਸ ਦੋ ਆਪ ਹੀ, ਮੇਰੇ ਕੋਲ ਛਾਲ ਜ਼ਿਆਦੀ ਵੱਜ ਜਾਂਦੀ ਬਾਅਦ ਚ।
ਮਾਰਦੇ ਯਾਰ, ਕੀ ਮਾਰਦੇ, ਕੋਈ ਨਹੀਂ, ਕਰਾ ਲੈਣਾ ਮਾਨ ਤਾਨ ਆਪਾਂ।
ਛਾਲ ਵੱਜ ਫਿਰ ਕੀ ਹੋ ਜਾਣਾ, ਕੋਈ ਗੱਲ ਨਹੀਂ, ਤੁਸੀਂ ਭਾਜੀ ਜੀ ਆਪਣੇ ਵੱਡੇ, ਕੋਈ ਨਹੀਂ, ਕਰ ਦੋ
ਅੱਛਾ ਜੀ,
ਠੀਕ।
ਜਿੱਦਾਂ।
ਪੰਜ ਹੀ ਛੱਡ ਦਈਏ ਚੋਂ ਵੀ ਫਿਰ।
ਚਲੋ ਭਾਜੀ ਹਾਂ ਨਾ ਇੱਕ ਫਿਰ 5 ਦੀ ਦੇ ਦਾਂਗੇ ਆਪਾਂ,
ਠੀਕ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ 1,05,000 ਦੀ ਤੇ ਝੋਟੀਆਂ ਦੇ ਹਿਸਾਬ ਨਾਲ ਬਾਈ ਜਾਇਜ਼ ਮੁੱਲ ਪਾਤਾ ਵੀਰ ਨੇ।
ਠੀਕ ਹੈ ਨਾ? ਹਾਂ ਹਾਂਜੀ, ਬਾਕੀ ਵਜਨ ਬੜਾ ਭਾਜੀ ਝੋਟੀ ਦਾ, ਇਹ ਵੀ ਲਾ ਕੇ ਵਿਖਾ ਦਈਏ ਜੱਗੇ ਭਾਜੀ।
ਤੇ ਕਰੋ ਜੀ ਚੈੱਕ, ਵਜਨ ਵਜਨ ਦੀ ਫੁੱਲ ਆ।
ਲਾ ਦੋ, ਲਾ ਦੋ, ਕੋਈ ਨਹੀਂ, ਲਾ ਦੋ।
ਲਓ ਬਾਈ ਜੀ, ਕਰੋ ਚੈੱਕ, ਪਿੱਠ ਪੁੜਾ ਬਹੁਤ ਹੀ
ਇਹ ਕਿਹੜਾ ਕੋਈ ਸ਼ੱਕ ਹੈ ਇਹਦੇ 'ਚ?
ਨਾ ਨਾ, ਕੋਈ ਕਮੀ ਨਹੀਂ ਭਾਜੀ, ਪੁੱਠਾ
ਇਹਦਾ ਵੀ ਚੌੜਾ ਵਾ।
ਆਹੋ।
ਵੇਖੋ ਝੋਟੀ ਨੂੰ ਲੱਗਾ।
ਹੂੰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਨਗੀਨਾ ਹੀ ਆ ਵੀ।
ਹਾਂ, ਨਗੀਨਾ ਹੀ ਆ ਭਾਜੀ,
ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਹੈ ਤੇ
ਹੂੰ।
ਬਹੁਤ ਚੰਗੀ, ਮੋਟੀਆਂ ਪੈਪਾਂ ਲੱਗੀਆਂ।
ਨਾੜਾਂ ਨੂੜਾਂ ਚੱਡੇ ਤੇ ਆ ਗਈਆਂ ਚੰਗੀਆਂ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਹ ਤੋਕੜੀ ਏ ਆ, ਮੈਂ ਖੋਲ ਕੇ ਹੋਊਗਾ ਤੁਹਾਨੂੰ।
ਅੱਛਾ ਜੀ,
ਇਹ ਮਰੂਤੀ ਹੈ।
ਹਾਂ, ਇਹ ਮਰੂਤੀ ਏ।
ਲਓ ਬਾਈ ਕਰੋ ਚੈੱਕ।
ਆ ਜਾ ਪੱਪਾ ਜਾ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਵੱਧ ਤੋਂ ਵੱਧ 2.5 ਮਹੀਨੇ ਹੋਏ ਜੀ ਸੂਈ ਤੇ ਗਾਂ ਇਹ 1 ਮਹੀਨਾ ਹੋ ਗਿਆ ਜੀ ਬਣੀ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਆ ਜੈਡ ਬਲੈਕ ਜਿਹੜੇ ਸਿੰਘ ਸੁੰਗ ਜਿਹੜਾ ਚੰਗਾ ਲੱਗਾ ਇਹਨੂੰ,
ਮੰਨ ਲਾ ਆ 24 ਤਰੀਕ ਨੂੰ ਮਹੀਨਾ ਹੋ ਜਾਣਾ।
ਹੈ ਮਰੂਤੀ ਪਰ ਚੰਗੀ ਹੈ, ਸਾਫ਼ ਹੈ।
ਹਾਂ, ਚੰਗੀ ਸਾਫ ਬੜੀ ਜੇ ਤੇ
ਸਾਫ ਸਫਾਈਆਂ 'ਚ ਪੂਰੀ ਆ।
ਹੂੰ।
ਦੁੱਧ ਦੇ ਸਾਲੇ ਲੀਟਰ ਵਾਲਾ 6 ਕਿਲੋ ਜੀ।
ਠੀਕ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਫੂਸ ਵੀ ਐਨ ਨਿੱਘਾ ਜਿਹਾ ਪਤਲਾ ਫੇਸ ਆ, ਪਿਓਰ ਇਹ ਵੀ ਮੋਹਰਾ ਨਸਲ ਦੇ ਵਿੱਚ ਆ ਗਈ ਆ ਤੇ ਕੱਦ ਦੀ ਵੀ ਚੰਗੀ ਆ।
ਹੂੰ। ਕੱਦ ਵੀ ਚੰਗਾ। ਹੂੰ।
ਤੇ ਬਾਕੀ ਕਰੋ ਚੈੱਕ ਲਾਗੇ ਤੋਂ ਤੁਸੀਂ ਥਣ ਭਾਂਡਾ, ਤੇ ਇਹ ਵੀ ਬਿੰਦੀਆਂ ਵਾਲਾ ਹੀ ਚੱਡਾ ਜੇ।
ਹਾਂਜੀ।
ਹੂੰ।
ਕਰੋ ਜੀ ਚੈੱਕ। ਇਹਨੇ ਸੱਜਣ ਨੇ ਫਿਰ ਕਿੰਨਾ ਕੁ ਭਰਿਆ?
ਚੰਗੀ ਸਾਫ਼ ਹੈ।
ਇਹਨੇ ਵੀ ਜੀ ਕਹਿੰਦੇ 10 ਕਿਲੋ ਦਿੱਤਾ ਹੈ।
ਠੀਕ ਹੈ, 10 ਲੀਟਰ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਸੂਈ ਸੀ ਤੇ ਸੂਈ ਨੂੰ 2.5 ਤੇ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ, ਇੰਨਾ ਟਾਈਮ ਹੋ ਗਿਆ ਜੀ।
ਤੇ ਪਿਓਰ ਮੋਹਰਾ ਨਸਲ ਦੀ ਜਿਹੜਾ 10 ਲੀਟਰ ਜਿਹੜਾ ਨੇ ਪਹਿਲੇ ਸੂਏ ਦੁੱਧ ਭਰਿਆ ਵਾ।
ਹਾਂਜੀ ਹਾਂਜੀ।
ਤੇ ਇੱਕ ਮਹੀਨਾ ਹੋ ਗਿਆ ਬਣੀ ਨੂੰ।
ਹਾਂ, 24 ਤਰੀਕ ਨੂੰ ਮਹੀਨਾ ਹੋ ਜਾਣਾ ਜੀ।
ਠੀਕ।
ਲਓ ਬਈ 24 ਤਰੀਕ ਨੂੰ ਜਿਹੜਾ ਮਹੀਨਾ ਇੱਕ ਪੂਰਾ ਹੋ ਜਾਣਾ ਵਾ।
ਹਾਂਜੀ,
ਅੱਜ ਕਿੰਨੀ ਹੈ?
ਤੇ ਜਿਹੜਾ ਵੀਰ ਭਰਾ ਲੈ ਜਾਊਗਾ,
ਹੋ ਗਿਆ ਕਿ?
ਅੱਜ 23 ਤਰੀਕ ਭਾਜੀ, 23 ਹੈ,
ਹੋ ਹੀ ਗਿਆ ਕਿ।
ਹਾਂ, ਹੋ
ਮਹੀਨਾ ਹੋ ਗਿਆ। ਹਾਂਜੀ
ਹਾਂ,
ਗਿਆ, ਹੋ ਗਿਆ, ਹੋ ਗਿਆ।
ਹਾਂਜੀ।
ਇਹ ਵੀ ਬਾਈ ਨਜ਼ਾਰੇ ਲੁੱਟੂਗਾ। ਚਲੋ ਨਿਕਲ ਆਈ ਤੇ ਝੋਟੀ ਚੰਗੀ ਆ।
ਬਾਕੀ ਮੁੱਲ ਆਪਾਂ ਜਿੰਨਾ ਕੁ ਪਾਉਣਾ ਇਸ ਹਿਸਾਬੇ ਦੇ, ਇਹਦਾ ਮੁੱਲ ਭਾਈ 60 ਕਰੀਏ, 65 ਕਰੀਏ, ਹਾਂ ਨਾ 55,000 ਦੀ ਝੋਟੀ ਦੇਣੀ ਆਪਾਂ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ
ਲਓ ਭਾਜੀ 55,000 ਦੀ, ਇਹ ਬਿਲਕੁਲ ਹੀ ਨਾਰਮਲ ਝੋਟੀ ਦੇ ਹਿਸਾਬ ਨਾਲ ਰੇਟ ਪਾਤਾ ਬਾਈ ਨੇ, ਤੇ ਹੈ ਚੰਗੇ ਖਾਨਦਾਨ ਦੀ ਆ।
ਹਾਂਜੀ ਹਾਂਜੀ ਹਾਂਜੀ।
ਕਰੋ ਜੀ ਚੈੱਕ,
ਬਹੁਤ ਚੰਗੀ ਝੋਟੀ, ਉਧਰ ਦੀ ਝੋਟੀ ਹਰਿਆਣੇ ਦੀ ਉਹਦਾ।
ਹੂੰ। ਥਣ ਥੁਣ ਵੀ ਚੰਗੇ ਲੱਗੇ ਆ।
ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਵਾ।
ਥਣ ਭਾਜੀ ਵੇਖੋ ਕਿੱਡਾ ਚੰਗਾ ਜੀ। ਹਾਂਜੀ
ਕਰੋ ਜੀ ਚੈੱਕ ਲਾਗੇ ਤੋਂ।
ਇਹ ਪਿਓਰ ਮੋਹਰਾ ਨਸਲ ਦੀ ਆ। ਤੇ ਬਾਈ ਆ ਜਾਓ ਚੌਥੇ ਨੰਬਰ ਤੇ।
ਹਾਂਜੀ, ਇਹ ਵੀ ਜੱਗੇ ਭਾਜੀ ਦੂਜੇ ਸੂਏ ਦੀ ਗੱਭਣ ਜੇ, ਤੇ ਇਹਦੇ ਆ ਜਿਹੜੀ 10 ਤਰੀਕ ਆਉਂਦੀ, ਉਦੋਂ 10 ਮਹੀਨੇ ਹੁੰਦੇ ਜੀ ਪੂਰੇ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਮੈਂ ਖੋਲ ਕੇ ਵਿਖਾ ਦੇਣਾ ਜਰਮੀ ਭਾਜੀ, ਵੇਖੋ ਤੇ
ਹੂੰ।
ਲਓ ਭਾਜੀ, ਥਣ ਭਾਂਡਾ ਚੰਗਾ ਲੱਗਾ ਜੇ, ਢਿੱਲਾਂ ਢੁੱਲਾਂ ਜਿਹੜੀਆਂ।
ਖੋਲ ਕੇ ਵਿਖਾ ਦਿੰਦੇ ਆ। ਤੇ ਝੋਟੀ ਉਦਾਂ ਇਹ ਦੁੱਧ ਨੂੰ ਬੜੀ ਭਾਜੀ ਖਰੀ, ਪਹਿਲੀ ਸੂਏ 12 ਕਿਲੋ ਝੋਟੀ ਨੇ ਦੁੱਧ ਦਿੱਤਾ ਇਹਨੇ।
ਅੱਛਾ ਜੀ,
ਹਾਂਜੀ, ਬਾਕੀ ਜਾਤ ਨਸਲ ਵੇਖ ਲਓ ਤੁਸੀਂ, ਸਿਆਣੇ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਰੈੱਡ ਬਲੈਕ ਆ ਗਈ ਇਹ ਵੀ।
ਹਾਂਜੀ, ਬਾਕੀ ਜਾਤ ਨਸਲ ਬਹੁਤ ਜ਼ਿਆਦੀ ਹੈ।
ਤੇ ਪਹਿਲੇ ਸੂਏ 12 ਲੀਟਰ ਦੁੱਧ ਭਰਿਆ ਵਾ ਝੋਟੀ ਨੇ।
ਹਾਂਜੀ,
ਤੇ ਫਿਰ ਰਹਿ ਗਏ 15-20 ਦਿਨ ਨਾ ਹੋਰ।
ਹਾਂ, ਇਹਨੇ ਤੇ ਨਹੀਂ ਭਾਜੀ ਰਹਿ ਗਏ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਪੇਟ ਪੁੜੇ ਦੀ ਇਹ ਵੀ ਚੰਗੀ ਹੈ ਤੇ ਸਿੰਗਲ ਹੱਡੀ ਆ ਗਈ ਆ।
ਬਾਕੀ ਸਿੰਗੀ ਸੁੰਗੀ ਭਾਜੀ। ਹਾਂਜੀ, ਵੇਖੋ ਕਿੰਨੀ ਸਾਫ।
ਤੇ ਇਹ ਵੀ ਆ ਗਈ ਪਿਓਰ ਜੈਡ ਬਲੈਕ ਜੇ।
ਹਾਂਜੀ,
ਤੇ ਕੱਦ ਵਜਨ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਕਰਮ ਵਾਲੀ। ਤੇ ਕਰੋ ਇਧਰੋਂ ਫੇਸ ਕੁਆਲਿਟੀ ਚੈੱਕ ਤੁਸੀਂ। ਤੇ ਥਣ ਭਾਂਡਾ ਬਾਈ ਦਿਖਾਇਓ ਲਾਗੇ।
ਇਹ ਵੀ ਕਮੇਟੀ ਵਾਲੀ ਭਾਜੀ ਚੀਜ਼ ਆ,
ਅੱਛਾ ਜੀ,
ਹੂੰ, ਚੰਗੀ ਜੀ।
ਹਨਾ।
ਲਓ ਜੀ, ਕਰੋ ਚੈੱਕ ਤੇ ਥਣ ਭਾਂਡਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ।
ਆ ਵੇ ਲਓ ਹੁਣ ਇਹ ਛੁਲਕ ਪਈ ਐ ਝੋਟੀ, ਲੱਥ ਦੀ ਆਉਂਦੀ ਆ।
ਅੱਛਾ ਜੀ, ਤੇ ਇਹਦਾ ਮੁੱਲ ਭਾਜੀ ਫਿਰ?
ਇਹ ਵੀਰ ਜੀ ਜਿੰਨੇ ਦਿਨਾਂ ਨੂੰ ਸੂੰਦੀ ਵੀ ਆ ਨਾ, ਉਦੋਂ ਤੇ ਲੱਖ ਰੁਪਏ ਦੀ ਝੋਟੀ ਆ।
ਹਾਂਜੀ,
ਹੁਣ ਆਪਾਂ ਮੰਨ ਲਓ ਹਾਂ ਨਾ ਇਹ ਦੇ ਦਈਏ 80,000 ਦੀ ਝੋਟੀ ਹੈ।
80 ਦੀ
ਹਾਂਜੀ,
ਵੇਖ ਲਓ ਹੈਗੀ।
ਹੈਗੀ ਆ ਫਿਰ ਹਾਂ ਨਾ 78,000 ਦੀ ਬਾਈ ਝੋਟੀ ਦੇ ਦਾਂਗੇ ਆਪਾਂ। ਠੀਕ ਆ।
ਠੀਕ ਹੈ, ਠੀਕ ਹੈ, ਬਿਲਕੁਲ ਜਾਇਜ਼ ਕਰਤਾ ਬਾਈ, ਸਾਂਭ ਛੱਡਤੀ ਹੈ ਬਾਈ ਨੇ।
ਹਾਂਜੀ ਹਾਂਜੀ,
ਤੇ 2 ਮਹੀਨੇ ਜਿਹੜਾ ਬਾਈ ਸਾਂਭ ਲਊਗਾ ਤੇ ਉਧਰੋਂ, ਆਹੋ ਸੱਚ, 20 ਦਿਨ, 20 ਦਿਨ, ਸੌਰੀ
ਨਹੀਂ ਦੋ ਨਹੀਂ ਭਾਜੀ, 20 ਦਿਨ, 20 ਦਿਨ, ਹਾਂਜੀ,
20 ਦਿਨ, 20 ਦਿਨ, 20 ਦਿਨ।
ਭਾਈ, ਗਿਣਤੀ ਦੇ 20-22 ਦਿਨ ਤੇ ਲੱਖੋਂ ਬਾਹਰ ਝੋਟੀ ਵਿਕੂਗੀ।
20 22 ਦਿਨ ਹੀ ਹੈ। ਹਾਂਜੀ, ਝੋਟੀ ਵਿਕੂਗੀ ਹੈ ਨਾ ਭਾਜੀ।
ਬਿਲਕੁਲ ਸਹੀ ਗੱਲ ਹੈ,
ਹੱਕ ਹੱਕ ਰਖਾਉਂਦੀ ਹੈ।
ਹਾਂਜੀ
ਹੱਕ ਰਖਾਉਂਦੀ ਇਹਨੇ ਤਾਂ।
ਹੂੰ।
ਹਾਂਜੀ,
ਤੇ ਲਓ ਭਾਜੀ, ਇਹ ਵੀ ਕਮੇਟੀ ਜੇ ਤੁਹਾਡੀ ਸਿਰਫ 20 ਦਿਨਾਂ ਦੀ,
ਇਹ ਕਮੇਟੀ ਹੈ 20 ਦਿਨਾਂ ਦੀ।
ਹੂੰ।
ਜ਼ਿਆਦਾ ਨਹੀਂ ਹੈ ਨਾ ਲੰਮੀ।
ਸਹੀ ਗੱਲ ਹੈ। ਨਹੀਂ, ਬਿਲਕੁਲ ਬਿਲਕੁਲ ਭਾਜੀ, ਆਪਾਂ ਨੂੰ ਕੋਈ ਮਿਸਾਲ
ਇੱਕੋ ਹੀ ਤਾਰਨ ਵਾਲੀ ਹੈਗੇ।
ਹਾਂ, ਇੱਕੋ ਐਂਡ ਲਈ ਆਗੇ,
ਇੱਕੋ ਹੀ ਧਰਨ ਵਾਲੀ ਲਾਸਟ ਵਾਲੀ ਆ,
ਹਾਂ ਹਾਂ ਹਾਂ।
ਐਂਡ ਲਈ ਆ। ਹਾਂ, ਲਓ ਭਾਜੀ, ਕਰੋ ਚੈੱਕ ਤੇ ਝੋਟੀ
ਇਹ ਲਾਸਟ ਵਾਲੀ ਆ,
ਹਾਂ।
ਚੰਗੀ ਆ।
ਹਨਾ ਜੱਗੇ ਭਾਜੀ?
ਹੂੰ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਸਾਰੀਆਂ ਝੋਟੀਆਂ ਚੰਗੀਆਂ।
ਤੇ ਹੈ ਵੀ ਕੱਦ ਕਾਠ ਦੀ ਚੰਗੀ ਆ।
ਹੂੰ
ਤੇ ਲਓ ਭਾਜੀ, 20 ਦਿਨ ਸਾਂਭ ਕੇ ਜਿਹੜਾ ਵੀਰ ਭਰਾ ਗਾਂ ਵੇਚਣੀ ਵੀ ਹੋਊਗੀ ਤੇ ਵੇਚ ਸਕਦਾ ਵਾ ਖੁੱਲੇ ਪੈਸਿਆਂ ਨਾਲ।
ਹੂੰ
ਜੇ ਘਰ ਰੱਖਣੀ ਆ ਤੇ 12-13 ਲੀਟਰ ਦੁੱਧ ਭਰੀ ਜਾਣਾ ਆਰਾਮ ਨਾਲ ਨੇ।
ਹਾਂਜੀ
ਤੇ ਘਰ ਰੱਖਣ ਨੂੰ ਵੀ ਚੰਗੀ ਆ।
ਹਾਂਜੀ ਭਾਜੀ, ਇਹੋ ਹੀ ਆਪਣੀ ਹੱਥ ਜੋੜ ਕੇ ਬੇਨਤੀ ਸਾਰੇ ਭੈਣ ਭਰਾਵਾਂ ਨੂੰ, ਆਣ ਕੇ ਵੇਖ ਕੇ ਤੇ ਆਪਣੀ ਤਸੱਲੀ ਕਰਕੇ ਫਿਰ ਖੜੋ।
ਤੇ ਕਹਿਣਾ ਕੁਝ ਭਾਜੀ ਹੋਰ? ਹਾਂਜੀ, ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਚੰਗੀ ਸਿਆਣੀ ਗੱਲ ਆ।
ਸਹੀ ਹੈ ਕਿ ਨਹੀਂ ਭਾਜੀ? ਹਾਂਜੀ ਹਾਂਜੀ, ਇਹ ਆ ਵੀ ਜਿਹਨੇ ਪੈਸੇ ਖਰਚਣੇ ਉਹਨੂੰ ਆਉਣਾ ਵੀ ਚਾਹੀਦਾ ਜ਼ਰੂਰੀ, ਹਨਾ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ, ਬਿਲਕੁਲ।
ਹਾਂ, ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ, ਵੱਡੇ ਤੋਂ ਵੱਡਾ ਬਾਈ ਨੇ ਨਗੀਨਾ ਲਿਆਂਦਾ ਕੱਢ ਕੇ।
ਹਾਂਜੀ, ਕਿਉਂਕਿ ਬਾਕੀ ਫਿਰ ਇਹ ਵੀਰ ਹੁੰਦੀ ਆ, ਵੇਖੋ ਕਈ ਵਾਰੀ ਤੁਸੀਂ ਵੀ ਸਾਨੂੰ ਦੱਸਦੇ ਵੀ ਵੀਰ ਤੁਹਾਨੂੰ ਵੀ ਫੋਨ ਲਾਉਂਦੇ ਆ ਕਈ ਵੀਰ, ਮੰਨ ਲਓ ਲੈ ਸਾਨੂੰ ਉਹਨੇ ਇੰਨਾ ਦੁੱਧ ਦੱਸਿਆ, ਇੰਨਾ ਨਿਕਲਿਆ ਇਸ ਤਰ੍ਹਾਂ, ਤੇ ਤੁਸੀਂ ਤੇ ਆਈ ਵਾਰੀ ਕਹਿੰਦੇ ਜੀ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ,
ਹਾਂਜੀ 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 ਹਾਂਜੀ, ਨਹੀਂ ਬਿਲਕੁਲ
ਹੂੰ।
ਤੇ ਤੁਹਾਨੂੰ ਤੇ ਫਿਰ ਫੋਨ ਲਾ ਕੇ ਗਰਮ ਹੋਣ ਦੀ ਵੀ ਕਿਸੇ ਦੀ ਹੈ ਹੀ ਨਹੀਂ ਗੱਲ, ਹਨਾ।
ਬਿਲਕੁਲ ਸਹੀ ਗੱਲ ਆ। ਨਹੀਂ, ਲੋੜ ਹੀ ਨਹੀਂ ਆ ਸਾਡੇ ਨਾਲ ਤੇ, ਚਲੋ ਕਈ
ਹੂੰ।
ਤੇ ਤੁਹਾਡੇ ਨਾਲ ਥੋੜਾ ਤੁਸੀਂ ਕਹਿੰਦੇ ਵੀ ਕਿਸੇ ਦੇ ਹੁਣ ਮੇਰੇ ਘਰ ਆਏ ਤੁਸੀਂ ਵੱਧ ਤੋਂ ਵੱਧ 10 ਜਾਂ 20 ਮਿੰਟ ਜੇ ਪਾਣੀ ਪੀਤਾ, ਚਾਹ ਪੀਤੀ, ਡੰਗਰਾਂ ਪਸ਼ੂਆਂ ਦੀ ਵੀਡੀਓ ਪਾਤੀ।
ਹੋ ਜਾਂਦੇ ਗਰਮ, ਚਲੋ। ਹਾਂਜੀ ਹਾਂਜੀ,
ਹੁਣ ਤੁਹਾਨੂੰ ਥੋੜਾ ਵਿਚਾਰਿਆਂ ਨੂੰ ਪਤਾ ਏ, ਇਹ ਤੇ ਮੈਂ ਹੀ ਕੁਫਰ ਤੋਲੀ ਜਾਊ ਨਾ ਵੀ ਇਹ 20 ਕਿਲੋ ਦਿੰਦੀ, ਤੁਸੀਂ ਤੇ ਕਹਿਣਾ ਵੀ ਠੀਕ ਹੈ ਭਾਜੀ ਇਹ ਦਿੰਦੀ ਆ, ਤੁਸੀਂ ਕਹਿਣਾ ਵੀ ਠੀਕ ਆ, ਹਨਾ।
ਬਿਲਕੁਲ ਬਿਲਕੁਲ ਜੀ। ਨਾ ਜੀ ਨਾ, ਅਸੀਂ ਕਿਹੜੀ ਝੋਨੇ ਆ। ਹਾਂਜੀ ਹਾਂਜੀ, ਅਸੀਂ ਤੇ ਕਹਿਣਾ 20 ਆ ਜੀ ਅਸੀਂ ਤੇ।
ਹੂੰ
ਹਾਂਜੀ ਹਾਂਜੀ
ਹੁਣ ਤੁਸੀਂ ਮੰਨ ਲਾ ਮੈਂ ਕਹੂੰ 20 ਦਿੰਦੀ, ਤੁਸੀਂ ਕਹੋ ਨਹੀਂ ਭਾਜੀ ਇਹ ਤੇ 10 ਕਿਲੋ ਵਾਲੀ ਆ।
ਹੂੰ ਹੂੰ।
ਹਾਂਜੀ,
ਹੂੰ।
ਸਹੀ ਹੈ ਕਿ ਗਲਤ ਆ?
ਨਹੀਂ ਬਿਲਕੁਲ ਬਿਲਕੁਲ।
ਤੇ ਬਾਕੀ ਵੇਖੋ ਇਹ ਆਣ ਕੇ ਆਪਣੀ ਤਸੱਲੀ ਕਰਕੇ ਭੈਣ ਭਰਾ ਫਿਰ ਖੜਿਆ ਕਰਨ। ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ, ਬਿਲਕੁਲ ਹੀ ਜ਼ਿਆਦਾ।
ਹਾਂ, ਤੇ ਜਿਹੜਾ ਤੁਹਾਨੂੰ ਮੁੜ ਕੇ ਫੋਨ ਲਾ ਕੇ, ਚਲੋ ਇਹ ਬਣਦਾ ਹੈ ਵੀ ਚਲੋ ਲਾ ਕੇ ਵੀ ਵੀਰ ਸਾਡੇ ਨਾਲ ਇਦਾਂ ਕੀਤਾ। ਚਲੋ ਤੁਸੀਂ ਵੀ ਸਾਡੇ ਸਾਹਮਣੇ ਹੀ ਕਹਿੰਦੇ, ਜਿਹੜੇ ਵੀਰ ਮੰਨ ਲਓ ਕਰਦੇ, ਤੁਸੀਂ ਸਮਝਾਉਂਦੇ ਵੀ ਇਹ ਕੰਮ ਨਾ ਕਰਿਆ ਕਰੋ।
ਹਾਂਜੀ ਹਾਂਜੀ। ਨਾ ਕਰਿਆ ਕਰੋ। ਨਹੀਂ,
ਨਹੀਂ ਕਹਿੰਦੇ ਜੇ ਤੁਸੀਂ,
ਹੂੰ ਹੂੰ
ਸਾਡੀ ਵੀ ਹਰ ਵਾਰੀ ਇਹੋ ਬੇਨਤੀ ਹੁੰਦੀ।
ਕਿਉਂਕਿ ਮੈਨੂੰ ਪਤਾ ਏ।
ਹਾਂਜੀ ਹਾਂਜੀ।
ਤੇ ਚਲੋ ਸਾਡੀ ਵੀ ਹੱਥ ਜੋੜ ਕੇ ਬੇਨਤੀ ਸਾਰੇ ਵਪਾਰੀ ਭਰਾਵਾਂ ਨੂੰ ਵੀ ਯਾਰ ਕਿਸੇ ਨਾਲ ਗਲਤ ਨਾ ਕਰੋ, ਠੀਕ ਹੈ ਕਿ ਗਲਤ ਆ?
ਹੂੰ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜੇ ਦੁੱਧ 10 ਆ ਤੇ 10 ਹੀ ਦੱਸੋ, ਸਹੀ ਹੈ ਨਾ ਭਾਜੀ?
10 ਹੀ ਦੱਸੋ। ਹਾਂਜੀ ਹਾਂਜੀ।
ਇਹ ਨਾ ਦੱਸੋ ਵੀ ਇਹਦੇ ਥੱਲੇ 15 ਹੈ।
ਹੂੰ।
ਹਾਂ, ਠੀਕ ਹੈ ਭਾਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।